ਮੈਨੂੰ ਲੱਗਦਾ ਆਹ ਘਰ ਹੈ।
ਹਾਂਜੀ।
ਚੰਨਣ ਦੇਸ਼ ਭਗਤ ਤੁਹਾਡਾ ਹੀ ਨਾਂ ਹੈ ਜੀ?
ਹਾਂਜੀ ਹਾਂਜੀ, ਮੇਰਾ ਹੀ ਹੈ ਜੀ।
ਫੇਸਬੁੱਕ ਤੇ ਚੰਨਣ ਫੇਸਬੁੱਕੀਆ ਆਈਡੀ ਤੁਹਾਡਾ ਹੀ ਹੈ?
ਹਾਂਜੀ, ਮੇਰਾ ਹੀ ਹੈ ਜੀ।
ਲਿਆਓ ਜੀ। ਇੰਡੀਅਨ ਆਰਮੀ आगे बढ़ो, हम तुम्हारे साथ हैं, ਇਹ ਫੇਸਬੁੱਕ ਦੀ ਪੋਸਟ ਤੁਸੀਂ ਪਾਈ ਹੈ?
ਹਾਂਜੀ ਹਾਂਜੀ, ਮੈਂ ਪਾਈ ਹੈ ਜੀ ਇਹ।
ਹੂੰ। ਪਾਕਿਸਤਾਨ ਨੂੰ ਦੁਨੀਆ ਦੇ ਨਕਸ਼ੇ ਤੋਂ ਮਿਟਾ ਦਾਂਗੇ, ਇਹ ਪੋਸਟ ਵੀ ਤੁਸੀਂ ਪਾਈ ਹੈ?
ਹਾਂਜੀ ਹਾਂਜੀ, ਮੈਂ ਪਾਈ ਹੈ ਜੀ ਇਹ ਵੀ।
ਗੁੱਡ।
ਗੁੱਡ।
ਹਾਂ।
ਤੁਸੀਂ ਮੇਰੀ ਛਾਤੀ ਦੇ ਨਾਲ ਬੰਬ ਬੰਨ੍ਹ ਦਿਓ ਤੇ ਮੈਨੂੰ ਪਾਕਿਸਤਾਨ 'ਚ ਸੁੱਟ ਦਿਓ, ਇਹ ਵੀ ਪੋਸਟ ਤੁਸੀਂ ਪਾਈ ਹੈ?
ਹਾਂਜੀ ਹਾਂਜੀ, ਮੈਂ ਪਾਈ ਹੈ ਜੀ ਇਹ ਵੀ।
ਦਰਅਸਲ ਇੰਡੀਅਨ ਆਰਮੀ ਤਾਂ ਆਪਣਾ ਕੰਮ ਕਰ ਹੀ ਰਹੀ ਹੈ, ਪਰ ਸਾਨੂੰ ਤੁਹਾਡੇ ਵਰਗੇ ਸੂਰਵੀਰਾਂ ਦੀ ਬਾਰਡਰ ਤੇ ਲੋੜ ਹੈ।
ਹਾਂ।
ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਵਰਗੇ ਬਹਾਦਰ ਜਰਨੈਲ ਸਾਡੇ ਨਾਲ ਫਰੰਟ ਤੇ ਆ ਕੇ ਪਾਕਿਸਤਾਨ ਨਾਲ ਲੜਾਈ ਕਰਨ ਤੇ ਸਿਰਫ ਫੇਸਬੁੱਕ ਤੇ ਪੋਸਟਾਂ ਨਾ ਪਾਣ। ਚੱਲੀਏ ਫਿਰ, ਲੈ ਜਾਈਏ ਫਿਰ ਇਹਨਾਂ ਨੂੰ।
ਕਿੱਥੇ ਜੀ?
ਬਾਰਡਰ ਤੇ।
ਚੱਲ ਚੱਲ।
ਚਲੋ ਚਲੋ, ਹਰੀ
ਨਹੀਂ, ਮੈਂ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਚੱਲ।
ਚਲੋ।
ਮੈਂ ਮੈਂ ਨਹੀਂ ਜਾਣਾ ਜੀ।
ਤੁਹਾਡੇ ਵਰਗੇ ਬੰਦਿਆਂ ਦੀ ਲੋੜ ਹੈ।
ਅੱਗੇ ਤਾਂ ਨਹੀਂ ਪਾਉਂਦਾ ਜੀ ਮੈਂ ਪੋਸਟ।
ਚਲੋ ਜੀ, ਤੁਹਾਡੇ ਵਰਗੇ ਬਹਾਦਰਾਂ ਦੀ ਲੋੜ ਹੈ।
ਮੈਂ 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 ਅੰਬ ਖਾ ਲਾਂਗਾ। ਮੈਨੂੰ ਬਹੁਤ ਡਰ ਲੱਗਦਾ ਜੀ।
ਕੋਈ ਗੱਲ ਨਹੀਂ, ਚਲੋ ਚਲੋ।
ਮੈਂ ਜਾਣਾ ਜੀ।